ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਅੱਜ ਵੀ ਅਸੀਂ ਤੁਹਾਡੇ ਲਈ ਇੱਕ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਕਹਾਣੀ। ਇੱਕ ਵਾਰੀ ਇੱਕ ਮਰਾਸੀ ਜਿਸ ਦਾ ਨਾਮ ਮੱਘਰ ਸਿੰਘ ਸੀ, ਲਾਗਲੇ ਪਿੰਡ 'ਚ ਆਪਣੇ ਕਿਸੇ ਜਜ਼ਮਾਨ ਦੇ ਕਿਸੇ ਦੇ ਮੁੰਡੇ ਦੇ ਵਿਆਹ ਤੇ ਵਧਾਈ ਦੇਣ ਗਿਆ। ਉੱਥੇ ਉਸਨੇ ਲੋਕਾਂ ਦੀਆਂ ਨਕਲਾਂ ਲਾਹੁਣ ਦੇ ਕਾਰਨਾਮਿਆਂ ਨਾਲ ਲੋਕਾਂ ਨੂੰ ਤੇ ਘਰ ਵਾਲਿਆਂ ਨੂੰ ਖੂਬ ਖੁਸ਼ ਕੀਤਾ। ਮੱਘਰ ਨੂੰ ਉਸ ਘਰ ਚੋਂ ਕਾਫੀ ਕੁਝ ਖਾਣ ਲਈ ਮਿਲਿਆ ਤੇ ਲੋਕਾਂ ਵੱਲੋਂ ਕੀਤੀਆਂ ਬੇਲਾਂ ਵੀ ਕਾਫੀ ਇਕੱਠੀਆਂ ਹੋ ਗਈਆਂ। ਘਰ ਵਾਲਿਆਂ ਨੇ ਪੈਸੇ ਵੀ ਦਿੱਤੇ। ਸਾਰਾ ਕੁਝ ਲੈ ਕੇ ਮਰਾਸੀ ਆਪਣੇ ਘਰ ਆ ਗਿਆ। ਉਸਨੇ ਆਪਣੀ ਘਰਵਾਲੀ ਸਾਹਮਣੇ ਖਾਣ ਵਾਲੀਆਂ ਚੀਜ਼ਾਂ ਦੀ ਗੰਢ ਖੋਲ੍ਹੀ। ਉਹਦੇ ਵਿੱਚ ਕਈ ਤਰ੍ਹਾਂ ਦੀਆਂ ਮਠਿਆਈਆਂ ਸਨ ਤੇ ਉਸ ਦੇ ਮਠਿਆਈਆਂ ਵਿੱਚ ਛੋਟੇ-ਛੋਟੇ ਕੇਕ ਵੀ ਸਨ, ਜੋ ਗਿਣਤੀ 'ਚ ਪੰਜ ਸਨ। ਉਹ ਕੇਕ ਦੇਖ ਕੇ ਬੜੇ ਖੁਸ਼ ਹੋਏ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਕੇਕ ਨਹੀਂ ਸੀ ਖਾਧੇ ਕਦੇ ਵੀ, ਉਹਨਾਂ ਨੇ ਦੇਖਿਆ ਵੀ ਨਹੀਂ ਸੀ। ਸੋ ਮੱਘਰ ਦੀ ਘਰਵਾਲੀ ਵੀ ਕੇਕ ਖਾਣਾ ਚਾਹੁੰਦੀ ਸੀ ਤੇ ਮੱਘਰ ਆਪ ਵੀ। ਉਸ ਦੀ ਘਰਵਾਲੀ ਕਹਿਣ ਲੱਗੀ ਕਿ ਉਹ ਤਿੰਨ ਕੇਕ ਖਾਏਗੀ ਤੇ ਮੱਘਰ ਤੂੰ ਦੋ ਕੇਕ ਖਾ ਲੈਣਾ। ਪਰ ਮੱਘਰ ਨੇ ਕਿਹਾ, ਨਹੀਂ, ਮੈਂ ਇੰਨੀ ਦੂਰੋਂ ਲੈ ਕੇ ਆਇਆ ਹਾਂ, ਮੈਂ ਤਿੰਨ ਖਾਵਾਂਗਾ, ਤੂੰ ਦੋ ਖਾ ਲਈ।
ਪਰ ਫਿਰ ਉਸ ਦੀ ਘਰਵਾਲੀ ਕਹਿਣ ਲੱਗੀ, ਤੂੰ ਤਾਂ ਉੱਥੋਂ ਵੀ ਬਥੇਰਾ ਬਥੇਰਾ ਕੁਛ ਖਾ ਕੇ ਆਇਆ ਹਾਂ, ਮੈਂ ਤਾਂ ਉੱਥੋਂ ਕੁਝ ਨਹੀਂ ਖਾਧਾ, ਇਸ ਲਈ ਮੈਂ ਤਿੰਨ ਕੇਕ ਹੀ ਖਾਵਾਂਗੀ ਤੇ ਤੂੰ ਦੋ ਖਾ ਲਈਂ। ਅਖੀਰ ਉਹਨਾਂ ਨੇ ਸ਼ਰਤ ਰੱਖ ਲਈ ਇੱਕ। ਸ਼ਰਤ ਇਸ ਤਰ੍ਹਾਂ ਦੀ ਸੀ ਕਿ ਅਸੀਂ ਦੋਵੇਂ ਜਣੇ ਆਪੋ ਆਪਣੀਆਂ ਮੰਜੀਆਂ ਉੱਤੇ ਲੰਬੇ ਪੈ ਜਾਂਦੇ ਹਾਂ ਤੇ ਜਿਹੜਾ ਵੀ ਮੂੰਹੋਂ ਕੁਝ ਪਹਿਲਾਂ ਬੋਲੇਗਾ ਜਾਂ ਮੰਜੀ ਤੋਂ ਉੱਠੇਗਾ, ਉਹ ਦੋ ਕੇਕ ਹੀ ਖਾਏਗਾ ਤੇ ਜੋ ਬਾਅਦ ਵਿੱਚ ਬੋਲੇਗਾ ਤੇ ਬਾਅਦ ਵਿੱਚ ਉੱਠੇਗਾ, ਉਹ ਤਿੰਨ ਕੇਕ ਖਾਏਗਾ। ਦੋਵੇਂ ਜਣੇ ਇਸ ਸ਼ਰਤ ਨਾਲ ਸਹਿਮਤ ਹੋ ਗਏ। ਮੱਘਰ ਤੇ ਉਸ ਦੀ ਘਰਵਾਲੀ ਆਪੋ ਆਪਣੀਆਂ ਮੰਜੀਆਂ ਤੇ ਲੰਬੇ ਪੈ ਗਏ। ਉੱਪਰ ਉਹਨਾਂ ਨੇ ਚਾਦਰਾਂ ਲੈ ਲਈਆਂ, ਬਸ ਉਹਨਾਂ ਦੇ ਚਿਹਰੇ ਹੀ ਦਿਸ ਰਹੇ ਸਨ। ਬਿਲਕੁਲ ਅਡੋਲ ਅਤੇ ਅਹਿੱਲ ਉਹ ਪਏ ਸਨ। ਉਹਨਾਂ ਦੇ ਛੋਟੇ ਜਿਹੇ ਘਰ ਦਾ ਬੂਹਾ ਵੀ ਪੂਰਾ ਖੁੱਲਿਆ ਹੋਇਆ ਸੀ। ਉਹਨਾਂ ਦੋਹਾਂ ਵਿੱਚੋਂ ਨਾ ਤਾਂ ਕੋਈ ਬੂਹਾ ਬੰਦ ਕਰਨ ਲਈ ਉੱਠਿਆ ਅਤੇ ਨਾ ਹੀ ਕਹਿਣ ਲਈ ਬੋਲਿਆ। ਥੋੜੀ ਦੇਰ ਬਾਅਦ ਘਰ 'ਚ ਪੰਜ ਚੋਰ ਆ ਗਏ। ਮੱਘਰ ਤੇ ਉਸ ਦੀ ਘਰਵਾਲੀ ਫਿਰ ਵੀ ਚੁੱਪ ਰਹੇ। ਚੋਰਾਂ ਨੂੰ ਜੋ ਕੁਝ ਵੀ ਉਹਨਾਂ ਦੇ ਘਰ 'ਚੋਂ ਟੁੱਟਾ ਫੁੱਟਾ ਸਮਾਨ ਤੇ ਖਾਣ ਵਾਲੀਆਂ ਚੀਜ਼ਾਂ ਮਿਲੀਆਂ, ਉਹਨਾਂ ਨੇ ਇੱਕ ਚਾਦਰ 'ਚ ਬੰਨ੍ਹ ਲਈਆਂ ਤੇ ਤੁਰਨ ਲੱਗ ਪਏ। ਪਰ ਉਹ ਹੈਰਾਨ ਸਨ ਕਿ ਲੰਬੇ ਪਏ ਹੋਏ ਵਿਅਕਤੀ ਨਾ ਤਾਂ ਕੁਝ ਬੋਲ ਰਹੇ ਹਨ ਅਤੇ ਨਾ ਹੀ ਕੁਝ ਹਿਲਜੁਲ ਕਰ ਰਹੇ ਹਨ। ਅਖੀਰ ਚੋਰ ਜਦੋਂ ਸਮਾਨ ਲੈ ਕੇ ਬੂਹਿਓਂ ਬਾਹਰ ਹੋਣ ਲੱਗੇ ਤਾਂ ਹਾਰ ਟੁੱਟ ਕੇ ਮੱਘਰ ਦੀ ਘਰਵਾਲੀ ਨੂੰ ਆਪਣੇ ਗੁਆਚ ਰਹੇ ਸਮਾਨ ਦਾ ਦੁੱਖ ਹੋਣ ਲੱਗਾ ਤੇ ਉਹ ਜ਼ੋਰ ਦੀ ਚਿਲਾਈ, ਮੈਂ ਦੋ ਹੀ ਖਾ ਲਵਾਂਗੀ ਤੇ ਤੂੰ ਤਿੰਨ ਹੀ ਖਾ ਲਵੀਂ। ਮੱਘਰ ਬੋਲਿਆ, ਹਾਂ, ਮੈਂ ਤਾਂ ਤਿੰਨ ਹੀ ਖਾਵਾਂਗਾ। ਚੋਰ ਇਹ ਆਵਾਜ਼ਾਂ ਸੁਣ ਕੇ ਡਰ ਗਏ। ਉਹ ਸੋਚਣ ਲੱਗੇ ਕਿ ਜਿੰਨਾ ਚਿਰ ਅਸੀਂ ਉਹਨਾਂ ਦੇ ਘਰ ਦਾ ਸਮਾਨ ਇਕੱਠਾ ਕਰਦੇ ਰਹੇ ਤੇ ਬੰਨ੍ਹਦੇ ਰਹੇ, ਓਨਾ ਚਿਰ ਤਾਂ ਕੋਈ ਆਵਾਜ਼ ਵੀ ਨਹੀਂ ਆਈ ਤੇ ਨਾ ਹੀ ਕੋਈ ਹਿੱਲ-ਜੁਲ ਹੋਈ। ਚੋਰ ਇੱਕਦਮ ਘਬਰਾ ਗਏ। ਉਹਨਾਂ ਨੇ ਸੋਚਿਆ, ਇਹ ਮਨੁੱਖ ਨਹੀਂ ਜਾਪਦੇ, ਇਹ ਤਾਂ ਕਿਸੇ ਹੋਰ ਦੁਨੀਆ ਦੇ ਵਾਸੀ ਨੇ ਜੋ ਮੈਨੂੰ ਆਦਮਖੋਰ ਲੱਗਦੇ ਨੇ। ਇਹਨਾਂ ਨੇ ਸਾਨੂੰ ਪੰਜਾਂ ਨੂੰ ਹੁਣ ਖਾ ਲੈਣਾ ਏ। ਇੱਕ ਜਣਾ ਦੋਨਾਂ ਨੂੰ ਖਾਏਗਾ ਤੇ ਦੂਸਰਾ ਤਿੰਨਾਂ ਨੂੰ ਖਾਏਗਾ। ਇਹ ਸੋਚਦਿਆਂ ਹੀ ਉਹਨਾਂ ਨੇ, ਪੰਜੇ ਚੋਰਾਂ ਨੇ ਉਸੇ ਵੇਲੇ ਸਮਾਨ ਦੀਆਂ ਗੰਢਾਂ ਉੱਥੇ ਹੀ ਛੁੱਟ ਕੇ ਨੌ ਦੋ ਗਿਆਰਾਂ ਹੋ ਗਏ। ਉਸੇ ਵੇਲੇ ਮੱਘਰ ਨੇ ਉੱਠ ਕੇ ਆਪਣੀ ਘਰ ਵਾਲੀ ਨੂੰ ਪਿਆਰ ਨਾਲ ਤਿੰਨ ਕੇਕ ਦੇ ਦਿੱਤੇ, ਕਿਉਂਕਿ ਉਸ ਦੀ ਘਰਵਾਲੀ ਨੇ ਹੀ ਸਮਾਨ ਚੋਰੀ ਹੋਣ ਤੋਂ ਬਚਾ ਲਿਆ ਸੀ ਤੇ ਉਹ ਬਹੁਤ ਖੁਸ਼ ਸੀ। ਉਸ ਨੇ ਆਪਣੀ ਘਰਵਾਲੀ ਨਾਲ ਰਲ ਕੇ ਉਹ ਕੇਕ ਖਾ ਲਏ ਤੇ ਆਪਣੀ ਘਰਵਾਲੀ ਨੂੰ ਤਿੰਨ ਕੇਕ ਦੇ ਦਿੱਤੇ ਤੇ ਖੁਦ ਉਸਨੇ ਦੋ ਕੇਕ ਖਾ ਲਏ ਤੇ ਉਹ ਇੱਕ ਦੂਜੇ ਨਾਲ ਹੱਸ ਕੇ ਗੱਲਾਂ ਕਰਨ ਲੱਗੇ ਕਿ ਅੱਜ ਆਪਣੀ ਇਸ ਹਰਕਤ ਦੀ ਵਜ੍ਹਾ ਨਾਲ ਆਪਣੇ ਘਰ ਦੇ ਵਿੱਚ ਚੋਰੀ ਹੋਣ ਤੋਂ ਸਮਾਨ ਬਚ ਗਿਆ। ਜੇਕਰ ਚੋਰ ਸਾਰਾ ਕੁਝ ਲੈ ਜਾਂਦੇ ਤਾਂ ਅਸੀਂ ਕੀ ਕਰਦੇ? ਸਾਡੇ ਕੋਲੇ ਤਾਂ ਹੋਰ ਸਮਾਨ ਲਿਆਉਣ ਲਈ ਪੈਸੇ ਵੀ ਨਹੀਂ ਸਨ। ਇਹ ਸੋਚ ਕੇ ਮੱਘਰ ਤੇ ਉਸ ਦੀ ਘਰਵਾਲੀ ਇੱਕ ਦੂਜੇ ਨੂੰ ਹੋਰ ਵੀ ਸ਼ਲਾਘਾ ਦੇਣ ਲੱਗੇ। ਉਸ ਤੋਂ ਬਾਅਦ ਮੱਘਰ ਨੇ ਆਪਣੀ ਘਰਵਾਲੀ ਨੂੰ ਪਿਆਰ ਨਾਲ ਕਿਹਾ ਕਿ ਤੂੰ ਜੋ ਵੀ ਕਰਦੀ ਐ, ਇਸ ਘਰ ਦੇ ਭਲੇ ਲਈ ਕਰਦੀ ਐ। ਅੱਜ ਤੇਰੀ ਇਸ ਹਰਕਤ ਦੇ ਨਾਲ ਸਾਡੇ ਘਰ ਨੂੰ ਫਾਇਦਾ ਹੋਇਆ ਹੈ। ਤੇ ਪਰ ਮਰਾਸੀ ਦੀ ਘਰ ਵਾਲੀ ਨੇ ਕਿਹਾ ਕਿ ਇਹ ਤਾਂ ਸਭ ਉਹਨਾਂ ਕੇਕਾਂ ਦਾ ਕਮਾਲ ਹੈ, ਇਹ ਤਾਂ ਉਹਨਾਂ ਕੇਕਾਂ ਕਰਕੇ ਹੋ ਗਿਆ, ਕਿਉਂਕਿ ਮੈਨੂੰ ਉਹ ਕੇਕ ਖਾਣੇ ਸੀ, ਇਸ ਕਰਕੇ ਇਹ ਸਭ ਹੋ ਗਿਆ। ਤੇ ਉਹ ਦੋਨੇ ਜਾਣੇ ਉੱਚੀ ਉੱਚੀ ਹੱਸਣ ਲੱਗੇ। ਇਸ ਤਰ੍ਹਾਂ ਹੁਣ ਮੱਘਰ ਤੇ ਉਸ ਦੀ ਘਰਵਾਲੀ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰਹਿੰਦੇ ਸਨ। ਜੋ ਵੀ ਮੱਘਰ ਲੈ ਕੇ ਆਉਂਦਾ, ਉਹ ਦੋਵੇਂ ਵੰਡ ਕੇ ਖਾਂਦੇ ਸਨ ਤੇ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਆਪਣਾ ਜੀਵਨ ਬਤੀਤ ਕਰਦੇ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ। ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।